ਉਸ ਪਰਮਾਤਮਾ ਦੇ ਗੁਣਾਂ ਦਾ ਭੇਤ ਕੋਈ ਨਹੀਂ ਪਾ ਸਕਦਾ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਉਹ ਬਹੁਤ ਵੱਡਾ ਹੈ। ਜੈ ਕਾਰਨ ਵੇਦ ਬ੍ਰਹਮੈ ਉਚਰੇ, ਸ਼ੰਕਰ ਛੋਡੀ ਮਾਇਆ। ਜੈ ਕਾਰਨ ਸਿੱਧ ਭਏ ਉਦਾਸੀ, ਦੇਵੀ ਮਰਮ ਨਾ ਪਾਇਆ। ਜਿਸ ਪਰਮਾਤਮਾ ਦੇ ਮਿਲਾਪ ਦੀ ਖਾਤਰ ਬ੍ਰਹਮਾ ਨੇ ਵੇਦ ਉਚਾਰੇ ਤੇ ਸ਼ਿਵ ਜੀ ਨੇ ਦੁਨੀਆ ਦੀ ਮਾਇਆ ਤਿਆਗੀ, ਜੈ ਕਾਰਨ ਸਿੱਧ ਭਏ ਉਦਾਸੀ, ਦੇਵੀ ਮਰਮ ਨਾ ਪਾਇਆ। ਜਿਸ ਪ੍ਰਭੂ ਨੂੰ ਪ੍ਰਾਪਤ ਕਰਨ ਵਾਸਤੇ ਜੋਗ ਸਾਧਨਾ ਵਿੱਚ ਪੁੱਗੇ ਹੋਏ ਜੋਗੀ ਦੁਨੀਆ ਵੱਲੋਂ ਵਿਰਕਤ ਹੋ ਗਏ ਤੇ ਉਹ ਬੜਾ ਬੇਅੰਤ ਹੈ, ਦੇਵਤਿਆਂ ਨੇ ਵੀ ਉਹਦੇ ਗੁਣਾਂ ਦਾ ਭੇਤ ਨਹੀਂ ਪਾਇਆ। ਆਖੋ ਸਤਨਾਮ। ਇਸ ਕਰਕੇ ਸਦਾ ਉਹਨੂੰ ਨਮਸਕਾਰ ਹੀ ਕਰਨੀ ਬਣਦੀ ਹੈ ਕਿ ਪਾਤਸ਼ਾਹ ਬਸ ਤੁਸੀਂ ਮਿਹਰ ਦੀ ਨਿਗਾਹ ਰੱਖੋ। ਬਾਬਾ ਮਨ ਸਾਚਾ ਮੁਖ ਸਾਚਾ ਕਹੀਐ, ਤਰੀਐ ਸਾਚਾ ਸੋਈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਹੁਣ ਤਰਦਾ ਕੌਣ ਹੈ? ਤਰਦਾ ਉਹ ਹੈ ਬਾਬਾ ਮਨ ਸਾਚਾ ਮੁਖ ਸਾਚਾ ਕਹੀਏ। ਆਪਣੇ ਮਨ ਵਿੱਚ ਸਦਾ ਕਾਇਮ ਰਹਿਣ ਵਾਲੇ ਪ੍ਰਮਾਤਮਾ ਨੂੰ ਹਮੇਸ਼ਾ ਵਸਾ ਕੇ ਰੱਖਣਾ ਤੇ ਮੂੰਹ ਨਾਲ ਸਦਾ ਥਿਰ ਪ੍ਰਭੂ ਦੀਆਂ ਸਿਫਤਾਂ ਕਰਨੀਆਂ। ਇਸ ਤਰ੍ਹਾਂ ਸੰਸਾਰ ਸਮੁੰਦਰ ਦੀਆਂ ਵਿਕਾਰ ਲਹਿਰਾਂ ਤੋਂ ਪਾਰ ਲੰਘ ਜਾਈਦਾ ਹੈ ਤੇ ਉਹ ਸਦਾ ਥਿਰ ਪ੍ਰਭੂ ਦਾ ਫਿਰ ਰੂਪ ਹੋ ਜਾਈਦਾ ਹੈ। ਜਿਹੜਾ ਉਹਦੇ ਗੁਣਾਂ ਨੂੰ ਹਾਸਲ ਕਰ ਲੈਂਦਾ ਹੈ ਉਹ ਉਹਦੇ ਗੁਣਾਂ ਦਾ ਰੂਪ ਹੋ ਜਾਂਦਾ ਹੈ, ਕਿਉਂਕਿ ਗੁਣਾਂ ਨਾਲ ਸਾਂਝ ਪੈਂਦੀ ਹੈ। ਜਦੋਂ ਸਾਡੀ ਵਿਚਾਰਧਾਰਾ ਮਿਲਦੀ ਹੈ, ਵਿਚਾਰਧਾਰਾ ਹੀ ਨਹੀਂ ਮਿਲਦੀ। ਗੁਰੂ ਨਾਨਕ ਦੇਵ ਮਹਾਰਾਜ ਜੀ ਕੁਝ ਹੋਰ ਕਹਿੰਦੇ ਆ, ਅਸੀਂ ਹੋਰ ਕੁਝ ਹੋਰ ਕਰਦੇ ਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕੁਝ ਹੋਰ ਕਹਿੰਦੇ ਆ, ਅਸੀਂ ਕੁਝ ਹੋਰ ਕਰਦੇ ਆ। ਫਿਰ ਸਾਂਝ ਨਹੀਂ ਨਾ ਪਈ। ਸਾਂਝ ਕਰੀਜੈ ਗੁਣਾ ਕੇਰੀ, ਛੋਡ ਅਵਗਣ ਚੱਲੀਐ। ਪਾਤਸ਼ਾਹ ਕਹਿੰਦੇ ਤੂੰ ਗੁਰੂ ਜੀ ਨਾਲ ਨਾ, ਗੁਰੂ ਦੀ ਗੋਦ ਵਿੱਚ ਬੈਠ ਕੇ ਗੁਣਾਂ ਦੀ ਸਾਂਝ ਕਰਿਆ ਕਰ। ਕਿਤੇ ਵੀ ਬੈਠਾ ਭਾਵੇਂ ਤੂੰ ਬਾਣੀ ਦੇ ਗੁਣ ਸੁਣਿਆ ਕਰ, ਗੁਰਬਾਣੀ ਦੇ ਗੁਣ ਸੁਣਿਆ ਕਰ। ਵੀ ਅੱਜ ਮੈਂ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਬਾਣੀ ਸੁਣਦਾ, ਕੀ ਕਹਿੰਦੇ ਆ ਮਹਾਰਾਜ ਸੱਚੇ ਪਾਤਸ਼ਾਹ। ਅੱਜ ਮੈਂ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਬਚਨ ਸੁਣਦਾ, ਗੁਣ ਸੁਣਦਾ, ਸਤਿਗੁਰੂ ਜੀ ਕੀ ਕਹਿੰਦੇ ਆ, ਮੈਨੂੰ ਕਿਹੜੀਆਂ-ਕਿਹੜੀਆਂ ਚੀਜ਼ਾਂ ਤੋਂ ਵਰਜਦੇ ਆ। ਤੇ ਫਿਰ ਹੌਲੀ ਹੌਲੀ ਫਿਰ ਸਾਨੂੰ ਸਮਝ ਆਉਣ ਲੱਗ ਜਾਂਦੀ ਹੈ। ਨਹੀਂ ਆਪ ਜੀ ਰੋਜ਼ ਸੁਣਦੇ ਹੋ, ਦੁਨੀਆ ਬਹੁਤ ਮੰਨਦੀ ਹੈ ਗੁਰੂ ਗ੍ਰੰਥ ਸਾਹਿਬ ਜੀ ਨੂੰ, ਪਰ ਗੁਰੂ ਗ੍ਰੰਥ ਸਾਹਿਬ ਦੀ ਕੋਈ ਕੋਈ ਮੰਨਦਾ। ਗੁਰੂ ਗ੍ਰੰਥ ਸਾਹਿਬ ਨੂੰ ਸਾਰੇ ਮੰਨਦੇ ਆ। ਜਿਹਨੂੰ ਵੀ ਪੁੱਛੀਏ ਕਿਹਨੂੰ ਮੰਨਦੇ ਹੋ ਜੀ, ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਆ ਅਸੀਂ। ਪਰ ਗੁਰੂ ਗ੍ਰੰਥ ਸਾਹਿਬ ਦੀ ਕਿੰਨੀ ਮੰਨੀ ਹੈ, ਗੁਰੂ ਗ੍ਰੰਥ ਸਾਹਿਬ ਜੀ ਦੇ ਬਚਨ ਕਿੰਨੇ ਮੰਨੇ ਆ, ਇਹੋ ਜਿਹਾ ਕੋਈ ਬਿਰਲਾ ਮਨੁੱਖ ਹੈ ਜਿਹੜਾ ਉਹਦੇ ਗੁਣਾਂ ਨੂੰ ਅੰਦਰ ਵਸਾਉਂਦਾ ਹੈ। ਇਸੇ ਤਰ੍ਹਾਂ ਹਰ ਸ਼ਬਦ ਦੇ ਅੰਦਰ ਸਾਨੂੰ ਗਿਆਨ ਦਿੱਤਾ ਹੈ, ਉਹ ਗਿਆਨ ਨੂੰ ਸੁਣਨਾ, ਉਹ ਗਿਆਨ ਨੂੰ ਸਮਝਣਾ। ਫੇਰ ਮਹਾਰਾਜ ਸੱਚੇ ਪਾਤਸ਼ਾਹ ਕੀ ਕਹਿੰਦੇ ਆ? ਦੁਸ਼ਮਣ ਦੂਖ ਨਾ ਆਵੈ ਨੇੜੇ। ਆਖੋ ਸਤਨਾਮ। ਦੁਸ਼ਮਣ ਦੁੱਖ ਨਾ ਆਵੈ ਨੇੜੇ, ਹਰ ਮਤ ਪਾਵੈ ਕੋਈ। ਜਿਹੜਾ ਕੋਈ ਮਨੁੱਖ ਪਰਮਾਤਮਾ ਦਾ ਸਿਮਰਨ ਕਰਨ ਦੀ ਅਕਲ ਸਿੱਖ ਲੈਂਦਾ ਹੈ, ਕੋਈ ਵੈਰੀ ਉੱਤੇ ਜ਼ੋਰ ਨਹੀਂ ਪਾ ਸਕਦਾ। ਕਿਹੜੇ ਵੈਰੀ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਇਸ ਤਰ੍ਹਾਂ ਮਹਾਰਾਜ ਕਹਿੰਦੇ ਫਿਰ ਕੋਈ ਦੁੱਖ ਕਲੇਸ਼ ਉਹਨੂੰ ਦਬਾ ਨਹੀਂ ਸਕਦਾ, ਉਹਨੂੰ ਨਿਰਾਸ਼ ਨਹੀਂ ਕਰ ਸਕਦਾ। ਆਪਾਂ ਕਹਿੰਦੇ ਮੈਂ ਰੋਜ਼ ਆਉਣਾ, ਮੈਂ ਰੋਜ਼ ਸੇਵਾ ਕਰਦਾ, ਫਿਰ ਵੀ ਨਿਰਾਸ਼ਤਾ ਆਉਂਦੀ ਹੈ ਮਨ ਵਿੱਚ। ਨਿਰਾਸ਼ਤਾ ਕਦੋਂ ਆਉਣੀ ਹਟੂਗੀ? ਜਦੋਂ ਅਸੀਂ ਗੁਰੂ ਜੀ ਦੇ ਗੁਣ ਧਾਰਨ ਕਰਾਂਗੇ, ਸ਼ਬਦ ਨੂੰ ਵਿਚਾਰ ਸਹਿਤ ਸਮਝਾਂਗੇ। ਸਤਿਗੁਰੂ ਜੀ ਸਾਨੂੰ ਗੁਰਬਾਣੀ ਦੇ ਗੁਣ ਬਖਸ਼ਿਸ਼ ਕਰੋ, ਕਿਉਂਕਿ ਹਰ ਸ਼ਬਦ ਵਿੱਚ ਸਤਿਗੁਰੂ ਜੀ ਪ੍ਰੇਰਣਾ ਕਰਦੇ ਆ। ਜਿਵੇਂ ਕੀ ਕਰਨਾ ਵੀ ਸਿਮਰੋ ਸਿਮਰ ਸਿਮਰ ਸੁਖ ਪਾਵੋ, ਸਾਸ ਸਾਸ ਸਮਾਲੇ। ਮਹਾਰਾਜ ਕਹਿੰਦੇ ਇਹ ਕੰਮ ਕਰਿਆ ਕਰ, ਜਿਹੜਾ ਪਰਮਾਤਮਾ ਲੋਕ ਪਰਲੋਕ ਸੰਗ ਸਹਾਈ, ਜਿਹੜਾ ਲੋਕ ਤੇ ਪਰਲੋਕ ਵਿੱਚ ਤੇਰਾ ਸਾਥੀ ਬਣ ਸਕਦਾ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਆ ਇਹ ਲੋਕ ਪਰਲੋਕ ਸੰਗ ਸਹਾਈ, ਜਤ ਕਤ ਮੋਹਿ ਰਖਵਾਲੇ, ਗੁਰ ਕਾ ਬਚਨ ਬਸੈ ਜੀ ਨਾਲੇ। ਮਹਾਰਾਜ ਕਹਿੰਦੇ ਫੇਰ ਜਲ ਨਹੀਂ ਡੂਬੈ, ਜਲ ਡੋਬ ਨਹੀਂ ਸਕਦਾ, ਤਸਕਰ ਨਹੀਂ ਲੇਵੈ, ਕਹਿੰਦੇ ਚੋਰ ਚੁਰਾ ਨਹੀਂ ਸਕਦਾ, ਭਾਹੇ ਨਾ ਸਾਕੈ ਜਾਲੇ, ਅੱਗ ਜਲਾ ਨਹੀਂ ਸਕਦੀ। ਇਸ ਤਰ੍ਹਾਂ ਸਿਮਰਨ ਹੈ ਜਿਹੜਾ ਉਹ ਸਾਡੀ ਮਦਦ ਕਰਦਾ ਹੈ। ਕਿਵੇਂ ਮਦਦ ਕਰਦਾ ਹੈ? ਨਿਰਧਨ ਕੋ ਧਨ, ਜਿਵੇਂ ਗਰੀਬ ਬੰਦੇ ਵਾਸਤੇ ਧਨ, ਗਰੀਬ ਬੰਦਾ ਹੋਵੇ, ਧਨ ਕੋਲ ਹੋਵੇ ਨਾ ਤੇ ਧਨ ਮਿਲ ਜੇ, ਉਹਨੂੰ ਸਹਾਰਾ ਮਿਲ ਜਾਂਦਾ ਨਾ। ਇਸੇ ਤਰ੍ਹਾਂ ਮਾਰੇ ਕਹਿੰਦੇ ਜਿਵੇਂ ਨਿਰਧਨ ਨੂੰ ਧਨ ਮਿਲ ਜਾਂਦਾ, ਅੰਧਲੇ ਕੋ ਟਿਕ, ਅੰਨੇ ਬੰਦੇ ਨੂੰ ਸੋਟੀ ਫੜਾ ਦਈਏ, ਸਹਾਰਾ ਮਿਲ ਜਾਂਦਾ। ਇਸੇ ਤਰ੍ਹਾਂ ਮਾਰੇ ਕਹਿੰਦੇ ਅੰਧਲੇ ਕੋ ਟਿਕ, ਟਿਕ ਨਾਮ ਹੈ ਡੰਗੋਰੀ ਦਾ, ਸੋਟੀ ਕਹਿ ਲਈਏ। ਮਾਤ ਦੂਧ ਜੈਸੇ ਬਾਲੇ, ਕਹਿੰਦੇ ਜਿਵੇਂ ਬੱਚੇ ਨੂੰ ਮਾਂ ਦੇ ਦੁੱਧ ਦਾ ਸਹਾਰਾ, ਬੱਚਾ ਬਿਲਕ ਰਿਹਾ ਛੋਟਾ, ਦੁੱਧ ਮਿਲ ਗਿਆ, ਸ਼ਾਂਤ ਹੋ ਗਿਆ। ਇਸ ਤਰ੍ਹਾਂ ਮਹਾਰਾਜ ਕਹਿੰਦੇ ਨਿਰਧਨ ਕਉ ਧਨ ਅੰਧਲੇ ਕਉ ਟਿਕ ਮਾਤ ਦੂਧ ਜੈਸੇ ਬਾਲੇ, ਸਾਗਰ ਮੈਂ ਬੋਹਿਤ ਪਾਇਓ ਹਰ ਨਾਨਕ। ਇਸੇ ਤਰ੍ਹਾਂ ਇਸ ਸੰਸਾਰ ਦੇ ਵਿੱਚ ਜਹਾਜ਼ ਹੈ, ਵਾਹਿਗੁਰੂ ਨਾਮ ਜਹਾਜ਼ ਹੈ, ਚੜੇ ਸੋ ਉਤਰੇ ਪਾਰ। ਜੋ ਕਿਵੇਂ ਸੇਵਦੇ ਆ? ਸ਼ਰਧਾ ਕਰ ਸੇਵਦੇ, ਗੁਰ ਪਾਰ ਉਤਾਰਨ ਹਾਰ। ਜਿਹੜੇ ਉਹਨੂੰ ਸ਼ਰਧਾ ਕਰਕੇ ਸੇਵਦੇ ਆ, ਫਿਰ ਗੁਰ ਪਾਰ ਉਤਾਰਨ ਹਾਰ। ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਸਾਗਰ ਮੈਂ ਬੋਹਿਤ ਪਾਇਓ ਹਰ ਨਾਨਕ, ਕਰੀ ਕਿਰਪਾ ਕਿਰਪਾਲੇ। ਆਪਾਂ ਸ਼ਬਦ ਪੜ੍ਹ ਰਹੇ ਸੀ ਗੁਰੂ ਨਾਨਕ ਦੇਵ ਜੀ ਦਾ। ਇਸ ਤਰ੍ਹਾਂ ਮਹਾਰਾਜ ਕਹਿੰਦੇ ਅਗਨ ਬਿੰਬ ਪਵਣੈ ਕੀ ਬਾਣੀ, ਤੀਨ ਨਾਮ ਕੇ ਦਾਸਾ। ਇਹ ਸਾਰਾ ਜਗਤ ਤਮੋ ਗੁਣ, ਸਤੋ ਗੁਣ ਤੇ ਰਜੋ ਗੁਣ ਦੀ ਰਚਨਾ ਹੈ। ਸਾਰੇ ਜੀ ਜੰਤ ਇਹਨਾਂ ਗੁਣਾਂ ਦੇ ਅਧੀਨ ਹਨ, ਪਰ ਇਹ ਤਿੰਨੇ ਗੁਣ ਪ੍ਰਭੂ ਦੇ ਨਾਮ ਦੇ ਦਾਸ ਹਨ। ਜਿਹੜੇ ਬੰਦੇ ਨਾਮ ਜਪਦੇ ਹਨ, ਉਹਨਾਂ ਉੱਤੇ ਇਹ ਤਿੰਨ ਗੁਣ ਆਪਣਾ ਪ੍ਰਭਾਵ ਨਹੀਂ ਪਾ ਸਕਦੇ। ਆਖੋ ਸਤਨਾਮ। ਇਹ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਕਹਿਣਾ ਹੈ। ਤੇ ਤਸਕਰ ਜੋ ਨਾਮ ਨਾ ਲੇਵੈ, ਵਾਸੈ ਕੋਟ ਪਚਾਸਾ। ਪਰ ਹਾਂ, ਤਸਕਰ ਕਹਿੰਦੇ ਆ ਚੋਰ ਨੂੰ, ਇੱਥੇ ਵੀ ਤਸਕਰ ਸ਼ਬਦ ਆਇਆ। ਪਹਿਲਾਂ ਆਪਾਂ ਗੁਰੂ ਅਰਜਨ ਦੇਵ ਜੀ ਦਾ ਸ਼ਬਦ ਪੜ੍ਹਿਆ, ਉਹਦੇ ਵਿੱਚ ਵੀ ਤਸਕਰ ਆਇਆ। ਤਸਕਰ ਭਾਵ ਤੇ ਤਸਕਰ ਜੋ ਨਾਮ ਨਾ ਲੇਵੈ। ਮਹਾਰਾਜ ਕਹਿੰਦੇ ਜਿਹੜੇ ਜੀ ਪ੍ਰਭੂ ਦਾ ਨਾਮ ਨਹੀਂ ਸਿਮਰਦੇ, ਉਹ ਤਿੰਨਾਂ ਗੁਣਾਂ ਦੇ ਚੋਰ ਹਨ ਤੇ ਇਹਨਾਂ ਤੋਂ ਮਾਰ ਖਾਂਦੇ ਹਨ, ਕਿਉਂਕਿ ਉਹ ਸਦਾ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਸ਼ੇਰਾਂ ਦੇ ਘੁਰਨਿਆਂ ਵਿੱਚ ਵਸਦੇ ਹਨ। ਜੇ ਕੋ ਏਕ ਕਰੈ ਚੰਗਿਆਈ, ਮਨ ਚਿਤ ਬਹੁਤ ਵਫਾਵੈ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਵੇਖੋ ਉਸ ਪਰਮਾਤਮਾ ਦੀ ਖੁੱਲ੍ਹ ਦਿਲੀ, ਉਹ ਕਿੱਡੇ ਵੱਡੇ ਦਿਲ ਵਾਲਾ ਹੈ। ਜੇ ਕੋਈ ਬੰਦਾ ਕਿਸੇ ਨਾਲ ਕੋਈ ਇੱਕ ਭਲਾਈ ਵੀ ਕਰਦਾ ਹੈ ਤਾਂ ਉਹ ਆਪਣੇ ਮਨ ਵਿੱਚ, ਚਿੱਤ ਵਿੱਚ ਬੜੀਆਂ ਫਿਰ ਫੁਰਨੇ ਪੈਦਾ ਕਰ ਲੈਂਦਾ ਹੈ ਤੇ ਮਾਣ ਪੈਦਾ ਕਰ ਲੈਂਦਾ ਹੈ। ਕਹਿੰਦੇ ਜੇ ਕਿਤੇ ਇੱਕ ਚੰਗਿਆਈ ਵੀ ਕਰਦੇ, ਕਿਉਂਕਿ ਬੁਰਾਈਆਂ ਨਹੀਂ ਦਿਸਦੀਆਂ, ਇੱਕ ਚੰਗਿਆਈ 100 ਨੂੰ ਦੱਸੂ, ਇੱਕ ਬੁਰਾਈ ਕਿਸੇ ਨੂੰ ਨਹੀਂ ਦੱਸਦਾ, ਬੁਰਾਈ ਥੋੜੀ ਦੱਸੂ। 10 ਬੁਰਾਈਆਂ ਕਰਦੇ, ਇੱਕ ਚੰਗਿਆਈ ਕਰਦੇ, ਇੱਕ ਚੰਗਿਆਈ ਤਾਂ ਐਦਾਂ ਲੱਗੂ ਵੀ ਦੁਨੀਆ 'ਚ ਫੈਲ ਜੇ, ਪਰ ਬੁਰਾਈ ਨਹੀਂ ਕੋਈ ਦੱਸਦਾ। ਹਰ ਬੰਦਾ ਚਾਹੁੰਦਾ ਹੈ। ਹੁਣ ਦੋ ਬੰਦਿਆਂ ਦਾ ਰੌਲਾ ਪੈਂਦਾ, ਮੰਨ ਲਓ ਇੱਕ ਬੰਦਾ ਤੋਂ ਉਹ ਇਦਾਂ ਥੋੜਾ ਕਹੇਗਾ ਵੀ ਮੈਂ ਮੇਰੇ 'ਚ ਨੁਕਸ ਹੈ, ਉਹ ਕਹੂਗਾ ਮੈਂ ਚੰਗਾ, ਮੈਨੂੰ ਆ ਕਿਹਾ।
ਹੁਣ ਜਿਹੜੇ ਬੰਦੇ ਤਾਂ ਉਹੀ ਗੱਲ ਲਈ ਬੈਠੇ ਹੁੰਦੇ ਆ ਮਸਾਲਾ, ਉਹ ਤਾਂ ਹੋਰ ਲਾ ਦੇਣਾ ਉਹਨਾਂ ਨੇ ਇੱਕ ਦੀ ਗੱਲ ਸੁਣ ਕੇ। ਜਿਹੜਾ ਸਿਆਣਾ ਬੰਦਾ ਹੈ ਉਹ ਕਹੂਗਾ ਵੀ ਦੋਨੇ ਆ ਜਾਓ ਪਹਿਲਾਂ ਭਾਈ, ਤੂੰ ਇਕੱਲਾ ਨਾ ਗੱਲ ਕਰ, ਦੋਨੇ ਬੈਠੋ, ਮੈਂ ਉਹਦੀ ਵੀ ਸੁਣਾਂਗਾ, ਉਹਦੀ ਵੀ ਸੁਣਾਂਗਾ, ਫੇਰ ਫੈਸਲਾ ਹੋਏਗਾ। ਇਸ ਤਰ੍ਹਾਂ ਹੈ। ਨਹੀਂ ਤੇ ਮਹਾਰਾਜ ਕਹਿੰਦੇ ਜੇ ਕੋ ਏਕ ਕਰੈ ਚੰਗਿਆਈ ਮਨ ਚਿਤ ਬਹੁਤ ਵਫਾਵੈ। ਕਹਿੰਦੇ ਇੱਕ ਭਲਾਈ ਕਰਦਾ ਤਾਂ ਉਹ ਆਪਣੇ ਮਨ ਵਿੱਚ ਬੜੀਆਂ ਇਸ ਤਰ੍ਹਾਂ ਦੀਆਂ ਫਿਰ ਫੜਾਂ ਮਾਰਦਾ ਹੈ, ਮਾਣ ਕਰਦਾ ਹੈ। ਮਹਾਰਾਜ ਕਹਿੰਦੇ ਆ ਬਹੁਤ ਵਫਾਵੈ, ਵਫਾਵੈ ਕਹਿੰਦੇ ਆ ਫੜਾਂ ਮਾਰਨੀਆਂ। ਏਤੇ ਗੁਣ ਏਤੀਆਂ ਚੰਗਿਆਈਆਂ ਦੇ ਨਾ ਪਛੋਤਾਵੈ। ਪਰਮਾਤਮਾ ਵਿੱਚ ਇਤਨੇ ਬੇਅੰਤ ਗੁਣ ਹਨ ਕਿ ਉਹ ਇਤਨੀਆਂ ਭਲਾਈਆਂ ਕਰਦਾ ਹੈ, ਉਹ ਸਭ ਜੀਵਾਂ ਨੂੰ ਦਾਤਾਂ ਦਿੰਦਾ ਹੈ, ਪਰ ਦਾਤਾਂ ਦੇ ਕੇ ਕਦੇ ਅਫਸੋਸ ਨਹੀਂ ਕਰਦਾ ਤੇ ਕਿ ਜੀਵ ਦਾਤਾਂ ਲੈ ਕੇ ਮੇਰੀ ਕਦਰ ਨਹੀਂ ਕਰਦੇ। ਉਹ ਪਰਮਾਤਮਾ ਅਫਸੋਸ ਥੋੜੀ ਕਰਦਾ ਹੈ ਵੀ ਮੈਂ ਇਹਨੂੰ ਸਰੀਰ ਦਿੱਤਾ, ਮੈਂ ਇਹਨੂੰ ਘਰ ਦਿੱਤਾ, ਮੈਂ ਇਹਨੂੰ ਕਾਰ ਦਿੱਤੀ, ਮੈਂ ਇਹਨੂੰ ਕੋਠੀ ਦਿੱਤੀ, ਇਹ ਮੇਰਾ ਸ਼ੁਕਰਾਨਾ ਹੀ ਨਹੀਂ ਕਰਦਾ। ਤੇ ਪਰਮਾਤਮਾ ਨਾਰਾਜ਼ ਥੋੜੀ ਹੋਣ ਲੱਗਾ ਇਦਾਂ। ਪਾਤਸ਼ਾਹ ਕਹਿੰਦੇ ਤੇਰੀ ਭਲਾਈ ਹੈ, ਤੂੰ ਜਪਦਾ ਹੈ ਉਹਨੂੰ, ਤੂੰ ਸੋਚ ਵੀ ਮੈਨੂੰ ਕੀ ਦਿੱਤਾ ਕੀ ਨਹੀਂ ਦਿੱਤਾ। ਇਸੇ ਤਰ੍ਹਾਂ ਮਹਾਰਾਜ ਕਹਿੰਦੇ ਵੀ ਦਾਤੇ ਤੋਂ ਮੰਗ, ਜੋ ਦੇ ਕੇ ਕਦੇ ਤੁਹਾਨੂੰ ਸੁਣਾਏਗਾ ਨਹੀਂ ਵੀ ਦੇਖ ਮੈਂ ਤੈਨੂੰ ਅੱਖਾਂ ਦਿੱਤੀਆਂ, ਤੂੰ ਰੋਜ਼ ਦੁਨੀਆ ਦੇਖਦਾ ਹੈ ਮੇਰੀਆਂ ਅੱਖਾਂ ਨਾਲ, ਦੇਖ ਤੈਨੂੰ ਮੈਂ ਸਾਹ ਦਿੱਤੇ। ਇਸ ਤਰ੍ਹਾਂ ਉਹ ਤਾਂ ਨਿਰਗੁਣਿਆਰੇ ਪਾਲਦਾ ਭਾਈ, ਉਹ ਤਾਂ ਔਗਣਹਾਰਿਆਂ ਨੂੰ ਵੀ ਪਾਲ ਰਿਹਾ ਹੈ ਪਰਮਾਤਮਾ, ਐਡਾ ਦਇਆ ਦਾ ਸੋਮਾ ਹੈ। ਏਤੇ ਗੁਣ ਏਤੀਆਂ ਚੰਗਿਆਈਆਂ, ਐਨੇ ਗੁਣ ਐਨੀਆਂ ਭਲਾਈਆਂ ਕਰਦਾ ਪਰਮਾਤਮਾ, ਪਰ ਦਾਤਾਂ ਦੇ ਕੇ ਕਦੇ ਅਫਸੋਸ ਨਹੀਂ ਕਰਦਾ, ਦੇ ਨਾ ਪਛੋਤਾਏ। ਤੁਧ ਸਲਾਹਣ ਤਿਦ ਧਨ ਪੱਲੇ, ਨਾਨਕ ਕਾ ਧਨ ਸੋਈ। ਇਸ ਤਰ੍ਹਾਂ ਮਹਾਰਾਜ ਕਹਿੰਦੇ ਵੀ ਜਿਹੜੇ ਬੰਦੇ ਤੇਰੀ ਸਿਫਤ ਸਲਾਹ ਕਰਦੇ ਹਨ, ਉਹਨਾਂ ਦੇ ਹਿਰਦੇ ਵਿੱਚ ਤੇਰਾ ਨਾਮ ਧਨ ਹੈ, ਉਹ ਅਸਲ ਧਨੀ ਹਨ। ਮੈਂ ਨਾਨਕ ਦਾ ਧਨ ਵੀ ਤੇਰਾ ਨਾਮ ਹੀ ਹੈ। ਗੁਰੂ ਨਾਨਕ ਦੇਵ ਜੀ ਕਹਿੰਦੇ ਆ ਤੇਰਾ ਨਾਮ ਹੀ ਮੇਰੇ ਵਾਸਤੇ ਧਨ ਹੈ। ਜੇ ਕੋ ਜੀਉ ਕਹੈ ਉਹਨਾਂ ਕੋ ਜਮ ਕੀ ਤਲਬ ਨਾ ਹੋਈ। ਇਸ ਤਰ੍ਹਾਂ ਮਹਾਰਾਜ ਕਹਿੰਦੇ ਜਿਨ੍ਹਾਂ ਦੇ ਪੱਲੇ ਭਾਈ ਨਾਮ ਧਨ ਹੈ ਨਾ, ਤੇ ਜੇ ਕੋਈ ਉਹਨਾਂ ਨਾਲ ਆਦਰ ਸਤਿਕਾਰ ਦਾ ਬੋਲ ਬੋਲਦਾ ਹੈ ਤਾਂ ਜਮਰਾਜ ਵੀ ਉਹਨਾਂ ਤੋਂ ਕਰਮਾਂ ਦਾ ਲੇਖਾ ਨਹੀਂ ਪੁੱਛਦਾ, ਭਾਵ ਉਹ ਮੰਦੇ ਪਾਸੇ ਵੱਲੋਂ ਹਟ ਜਾਂਦੇ ਹਨ। ਆਖੋ ਸਤਨਾਮ। ਜੇ ਕੋ ਜੀਉ ਕਹੈ ਉਹਨਾਂ ਕੋ ਜਮ ਕੀ ਤਲਬ ਨਾ ਹੋਈ।
ਪ੍ਰਭਾਤੀ ਮਹੱਲਾ ਪਹਿਲਾ। ਜਾ ਕੈ ਰੂਪ ਨਾਹੀ ਜਾਤ ਨਾਹੀ ਨਾਹੀ ਮੁਖ ਮਾਸਾ। ਇਸ ਤਰ੍ਹਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਆ ਕਿ ਐ ਜੋਗੀ, ਜਿਨ੍ਹਾਂ ਪਾਸ ਰੂਪ ਨਹੀਂ, ਜਿਨ੍ਹਾਂ ਦੀ ਉੱਚੀ ਜਾਤ ਨਹੀਂ, ਜਿਨ੍ਹਾਂ ਦੇ ਸੋਹਣੇ ਨਕਸ਼ ਨਹੀਂ, ਜਿਨ੍ਹਾਂ ਪਾਸ ਸਰੀਰਕ ਬਲ ਨਹੀਂ, ਸਤਿਗੁਰ ਮਿਲੇ ਨਿਰੰਜਣ ਪਾਇਆ, ਤੇਰਾ ਨਾਮ ਹੈ ਨਿਵਾਸਾ। ਮਹਾਰਾਜ ਕਹਿੰਦੇ ਜਦੋਂ ਉਹ ਗੁਰੂ ਚਰਨਾਂ ਵਿੱਚ ਜੁੜ ਜਾਂਦੇ ਆ, ਉਹਨਾਂ ਨੂੰ ਮਾਇਆ ਰਹਿਤ ਪ੍ਰਭੂ ਮਿਲ ਜਾਂਦਾ ਹੈ, ਤਾਂ ਹੇ ਮਾਲਕ, ਗੁਰੂ ਦੀ ਸ਼ਰਨ ਪੈਣ ਨਾਲ ਉਹਨਾਂ ਦਾ ਨਿਵਾਸ ਤੇਰੇ ਨਾਮ ਵਿੱਚ ਹੋ ਜਾਂਦਾ। ਆਖੋ ਸਤਨਾਮ। ਜਿਨ੍ਹਾਂ ਕੋਲ ਕੋਈ ਗੁਣ ਨਹੀਂ, ਨਾ ਰੂਪ, ਨਾ ਜਾਤ, ਨਾ ਸੋਹਣੇ ਨਕਸ਼, ਨਾ ਸਰੀਰਕ ਬਲ, ਮਹਾਰਾਜ ਕਹਿੰਦੇ ਸਤਿਗੁਰ ਮਿਲੇ ਨਿਰੰਜਣ ਪਾਇਆ, ਤੇਰਾ ਨਾਮ ਹੈ ਨਿਵਾਸਾ। ਔਦੂ ਸਹਿਜੇ ਤਤ ਵਿਚਾਰ। ਐ ਜੋਗੀ, ਤੂੰ ਘਰ-ਬਾਰ ਛੱਡ ਕੇ ਪਿੰਡੇ ਤੇ ਸੁਆਹ ਮਲੀ ਫਿਰਦਾ ਹੈ। ਇਦਾਂ ਸਮਝਾਉਂਦੇ ਸੀ ਗੁਰੂ ਨਾਨਕ ਦੇਵ ਮਹਾਰਾਜ ਜੀ, ਅੱਜ ਵੀ ਸਮਝਾਉਂਦੇ ਆ ਸਾਨੂੰ, ਕਿਉਂਕਿ ਗਏ ਨਹੀਂ ਨਾ ਕਿਤੇ ਗੁਰੂ ਨਾਨਕ ਪਾਤਸ਼ਾਹ। ਔਦੂ ਸਹਿਜੇ ਤਤ ਵਿਚਾਰ, ਔਦੂ ਉਹ ਸਾਧ ਜਿਸ ਨੇ ਮਾਇਆ ਵਾਲੇ ਬੰਧਨ ਤੋੜ ਕੇ ਪਰੇ ਸੁੱਟ ਦਿੱਤੇ ਹਨ, ਤੇ ਉਹ ਬਰਖਤ ਸਾਧੂ ਜੋ ਪਿੰਡੇ ਉੱਤੇ ਸੁਆਹ ਮਲੀ ਫਿਰਦੇ ਹਨ ਕਿ ਤੂੰ ਘਰ-ਬਾਰ ਛੱਡ ਕੇ ਸੁਆਹ ਮਲ ਕੇ ਸਮਝੀ ਬੈਠਾ ਕਿ ਤੂੰ ਜਨਮ ਮਰਨ ਦੇ ਚੱਕਰ ਵਿੱਚੋਂ ਨਿਕਲ ਗਿਆ ਹੈ, ਪਰ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਤੈਨੂੰ ਭੁਲੇਖਾ ਹੈ। ਅਡੋਲ ਆਤਮਿਕ ਅਵਸਥਾ ਵਿੱਚ ਟਿਕ ਕੇ ਪ੍ਰਭੂ ਦੀ ਸਿਫਤ ਸਲਾਹ ਵਿੱਚ ਸੁਰਤ ਜੋੜ, ਇਹ ਕੁਛ ਕਰਨ ਦੀ ਲੋੜ ਨਹੀਂ ਹੈ। ਆਖੋ ਸਤਨਾਮ। ਪੜ੍ਹਦੇ ਆ ਨਾ ਆਸਾ ਦੀ ਵਾਰ ਵਿੱਚ ਵੀ ਬਹੁਤ ਵਾਰੀ ਪੜ੍ਹੀਆਂ ਏ ਗੁਰੂ ਸਾਹਿਬ ਜੀ ਦੇ ਬਚਨ ਆਪਾਂ। ਬਹੁ ਭੇਖ ਕੀਆ ਦੇਹੀ ਦੁਖ ਦੀਆ, ਦੇਹ ਨੂੰ ਕਦੇ ਵੀ ਦੁੱਖ ਨਹੀਂ ਦੇਣਾ। ਨੋਟ ਕਰਨੀਆਂ ਚਾਹੀਦੀਆਂ ਗੱਲਾਂ, ਪਰ ਅਸੀਂ ਫੇਰ ਵੀ ਕਦੇ ਭੁੱਖੇ ਰਹਿਣ ਲੱਗ ਜਾਂਦੇ ਆ, ਕਦੇ ਅਸੀਂ ਨੰਗੇ ਪੈਰੀ ਤੁਰਨ ਦੀ ਕੋਸ਼ਿਸ਼ ਕਰਦੇ ਆ, ਪਰ ਗੁਰੂ ਨਾਨਕ ਜੀ ਦੇ ਬਚਨ ਉੱਥੇ ਸਾਡੇ ਚੇਤੇ ਨਹੀਂ ਹੁੰਦੇ, ਕਿਉਂਕਿ ਬਚਨ ਵੀ ਸੁਣ ਲਏ, ਬਚਨ ਮੰਨੇ ਵੀ ਨਹੀਂ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਦੇਹ ਨੂੰ ਦੁੱਖ ਨਾ ਦੇ, ਉਹਦੀ ਸਿਫਤ ਸਲਾਹ ਵਿੱਚ ਜੁੜ ਕੇ ਧਰਮ ਦੇ ਕੰਮ ਕਰਿਆ ਕਰ। ਇਹ ਕਿੱਥੇ ਕਿਹਾ ਮਹਾਰਾਜ ਨੇ ਵੀ ਨੰਗੇ ਪੈਰ ਰੋਡ ਮਾਧਾ ਤੁਰਿਆ ਜਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਤੂੰ ਇਹ ਕਿਵੇਂ ਸਮਝ ਲਿਆ ਕਿ ਤੂੰ ਜਨਮ ਮਰਨ ਦੇ ਚੱਕਰ ਵਿੱਚੋਂ ਨਿਕਲ ਗਿਆ? ਅਡੋਲ ਆਤਮਿਕ ਅਵਸਥਾ ਵਿੱਚ ਟਿਕ ਕੇ ਉਹਦੀ ਸਿਫਤ ਸਲਾਹ ਵਿੱਚ ਸੁਰਤ ਜੋੜਿਆ ਕਰ। ਐਦਾਂ ਸਮਝਾ ਦਿੰਦੇ ਸੀ ਜੋਗੀਆਂ ਨੂੰ।
ਬਹੁ ਭੇਖ ਕੀਆ ਦੇਹੀ ਦੁਖ ਦੀਆ, ਸੋ ਵੇ ਜੀਆ ਆਪਣਾ ਕੀਆ, ਅੰਨ ਨਾ ਖਾਇਆ ਸਵਾਦ ਗਵਾਇਆ, ਬਹੁ ਦੁਖ ਪਾਇਆ ਦੂਜਾ ਪਾਇਆ, ਬਸਤਰ ਨਾ ਪਹਿਰੈ ਐਨਸ ਕਹਿਰੈ, ਮੋਨ ਬਗੂਤਾ ਕਿਉ ਜਾਗੈ ਗੁਰ ਬਿਨ ਸੂਤਾ। ਗੁਰੂ ਦੇ ਗਿਆਨ ਤੋਂ ਬਿਨਾਂ ਉਹ ਮਨੁੱਖ ਸੁੱਤੇ ਹੋਏ ਹਨ। ਜਾ ਤੇ ਫਿਰ ਨਾ ਆਵੈ ਸੰਸਾਰ, ਇਹੀ ਤਰੀਕਾ ਹੈ ਜਿਸ ਨਾਲ ਤੂੰ ਮੁੜ ਜਨਮ ਮਰਨ ਦੇ ਗੇੜ ਵਿੱਚ ਨਹੀਂ ਆਵੇਂਗਾ। ਕਿਹੜਾ ਤਰੀਕਾ ਹੈ ਜਨਮ ਮਰਨ ਤੋਂ ਬਚਣ ਦਾ? ਕਿਰਤ ਕਰਨੀ, ਨਾਮ ਜਪਣਾ ਤੇ ਵੰਡ ਕੇ ਛਕਣਾ। ਜਿਹੜਾ ਬੰਦਾ ਇਹਨਾਂ ਚੀਜ਼ਾਂ ਤੇ ਪਹਿਰਾ ਦਿੰਦਾ ਹੈ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਕੋਈ ਵੀ ਹੈ, ਉਹ ਜਨਮ ਮਰਨ ਦੇ ਗੇੜ ਵਿੱਚ ਨਹੀਂ ਆਉਂਦਾ। ਜਾ ਕੈ ਕਰਮ ਨਾਹੀ ਧਰਮ ਨਾਹੀ ਨਾਹੀ ਸੁਚ ਮਾਲਾ। ਐ ਜੋਗੀ, ਜੋ ਬੰਦੇ ਸ਼ਾਸਤਰਾਂ ਦਾ ਦੱਸਿਆ ਹੋਇਆ ਕੋਈ ਕਰਮ ਧਰਮ ਨਹੀਂ ਕਰਦੇ, ਜਿਨ੍ਹਾਂ ਚੌਂਕੇ ਆਦਿਕ ਦੀ ਕੋਈ ਸੁੱਚ ਨਹੀਂ ਰੱਖੀ, ਜਿਨ੍ਹਾਂ ਦੇ ਗਲ ਵਿੱਚ ਤੁਲਸੀ ਆਦਿਕ ਦੀ ਮਾਲਾ ਨਹੀਂ, ਸਿਵ ਜੋਤ ਕੰਨੋਂ ਬੁੱਧ ਪਾਈ ਸਤਿਗੁਰ ਰਖਵਾਲਾ। ਜਦੋਂ ਉਹਨਾਂ ਦਾ ਰਾਖਾ ਗੁਰੂ ਬਣ ਗਿਆ, ਉਹਨਾਂ ਨੂੰ ਕਲਿਆਣ ਰੂਪ ਨਿਰੰਕਾਰੀ ਜੋਤ ਪਾਸੋਂ ਉਹਦੀ ਸਿਲਸਿਲਾ ਵਿੱਚ ਜੁੜਨ ਦੀ ਅਕਲ ਪ੍ਰਾਪਤ ਹੋ ਗਈ। ਆਖੋ ਸਤਨਾਮ। ਭਾਵੇਂ ਉਹ ਕਰਮ ਧਰਮ ਨਹੀਂ ਕਰਦੇ, ਚੌਂਕੇ ਆਦਿਕ ਸੁੱਚੇ ਵੀ ਨਹੀਂ ਕਰਦੇ ਤੇ ਗਲ ਵਿੱਚ ਤੁਲਸੀ ਦੀਆਂ ਮਾਲਾਂ ਵੀ ਪਾਉਂਦੇ ਨਹੀਂ, ਪਰ ਕਹਿੰਦੇ ਜਦੋਂ ਗੁਰੂ ਮਿਲ ਗਿਆ ਨਾ, ਗੁਰੂ ਰਾਖਾ ਬਣ ਗਿਆ, ਉਹਨੂੰ ਸੁਤੇ ਸਿੱਧ ਚੇਤੇ ਰੱਖਣਾ ਹੈ ਪਰਮਾਤਮਾ ਨੂੰ, ਵਾਹਿਗੁਰੂ ਨੂੰ ਸੁਤੇ ਸਿੱਧ ਯਾਦ ਰੱਖਣਾ ਹੈ ਬਸ ਉਹਨੂੰ, ਪਰਮਾਤਮਾ ਨੂੰ। ਜਾ ਕੈ ਵਰਤ ਨਾਹੀ, ਜਾ ਕੈ ਵਰਤ ਨਾਹੀ, ਨੇਮ ਨਾਹੀ, ਨਾਹੀ ਬਕਵਾਈ। ਹੇ ਜੋਗੀ, ਜਿਨ੍ਹਾਂ ਬੰਦਿਆਂ ਨੇ ਕਦੇ ਕੋਈ ਵਰਤ ਨਹੀਂ ਰੱਖਿਆ, ਕੋਈ ਇਹੋ ਜਿਹਾ ਹੋਰ ਨੇਮ ਨਹੀਂ ਧਾਰਿਆ, ਜਿਹੜੇ ਸ਼ਾਸਤਰ ਚਰਚਾ ਦੇ ਕੋਈ ਚਤਰਾਈ ਵਾਲੇ ਬੋਲ ਬੋਲਣੇ ਨਹੀਂ ਜਾਣਦੇ। ਗਤ ਅਵਗਤ ਕੀ ਚਿੰਤ ਨਾਹੀ ਸਤਿਗੁਰੂ ਫਰਮਾਈ। ਜਦੋਂ ਗੁਰੂ ਦਾ ਉਪਦੇਸ਼ ਉਹਨਾਂ ਨੂੰ ਮਿਲਿਆ ਤਾਂ ਮੁਕਤੀ ਦਾ, ਨਰਕ ਦਾ ਉਹਨਾਂ ਨੂੰ ਕੋਈ ਫਿਕਰ ਸਹਿਮ ਰਹੀ ਨਹੀਂ, ਉਹ ਨਿਕਲ ਗਏ ਇਸ ਸਹਿਮ ਦੇ ਵਿੱਚ। ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਭਾਈ ਜਾ ਕੈ ਵਰਤ ਨਾਹੀ ਨੇਮ ਨਾਹੀ, ਪੇਟ ਸਾਫ਼ ਰੱਖਣਾ ਹੈ, ਭੁੱਖਾ ਰਹਿਣਾ ਹੈ, ਇੱਕ ਅੱਧਾ ਦਿਨ ਰੱਖ ਸਕਦਾ ਹੈਗਾ, ਪਰ ਜੇ ਤੂੰ ਕਵੇਂ ਵੀ ਮੈਂ ਭੁੱਖਾ ਰਹਿ ਕੇ ਜਾਂ ਕੋਈ ਇੱਦਾਂ ਦੀਆਂ ਕਹਾਣੀਆਂ ਸੁਣ ਕੇ ਮੈਂ ਕਿਸੇ ਰੱਬ ਨੂੰ ਖੁਸ਼ ਕਰਦਾ ਹਾਂ ਜਾਂ ਉਹਦਾ ਕੋਈ ਪੁੰਨ ਲੱਗਦਾ ਹੈ, ਮਹਾਰਾਜ ਕਹਿੰਦੇ ਆ ਉਹਦਾ ਕੋਈ ਬਹੁਤਾ ਲਾਭ ਨਹੀਂ ਹੈ।
ਗਤ ਅਵਗਤ ਕੀ ਚਿੰਤ ਨਾਹੀ, ਉਹਨਾਂ ਨੂੰ ਕੋਈ ਚਿੰਤਾ ਨਹੀਂ ਰਹਿੰਦੀ। ਸਤਿਗੁਰੂ ਫਰਮਾਈ, ਮਹਾਰਾਜ ਕਹਿੰਦੇ ਉਹਨਾਂ ਨੂੰ ਨਾ ਕੋਈ ਫਿਕਰ ਨਾ ਕੋਈ ਸਹਿਮ ਰਹਿੰਦਾ ਹੈ। ਜਾ ਕੈ ਆਸ ਨਾਹੀ ਨਿਰਾਸ ਨਾਹੀ, ਚਿੰਤ ਸੁਰਤ ਸਮਝਾਈ। ਜਿਸ ਜੀਵ ਪਾਸ ਧਨ ਪਦਾਰਥ ਨਹੀਂ ਕਿ ਉਹ ਦੁਨੀਆ ਦੀਆਂ ਆਸਾਂ ਚਿੱਤ ਵਿੱਚ ਬਣਾਈ ਰੱਖੇ, ਜਿਸ ਜੀਵ ਦੇ ਚਿੱਤ ਵਿੱਚ ਮਾਇਆ ਵੱਲੋਂ ਉਪਰਾਮ ਹੋ ਕੇ ਗ੍ਰਹਿਸਤ ਤਿਆਗ ਕੇ ਖਿਆਲ ਵੀ ਨਹੀਂ ਉੱਠਦੇ, ਜਿਸ ਨੂੰ ਕੋਈ ਅਜਿਹੀ ਸੁਰਤ ਨਹੀਂ, ਸਮਝ ਨਹੀਂ, ਤੰਤ ਕੋ ਪਰਮ ਤੰਤ ਮਿਲਿਆ ਨਾਨਕਾ ਬੁੱਧ ਪਾਈ। ਪਰ ਸਤਿਗੁਰੂ ਜੀ ਕਹਿੰਦੇ ਜਦੋਂ ਉਹਨੂੰ ਸਤਿਗੁਰੂ ਪਾਸੋਂ ਪ੍ਰਭੂ ਦੀ ਸਿਫਤ ਸਲਾਹ ਵਿੱਚ ਜੁੜਨ ਦੀ, ਉਪਦੇਸ਼ ਦੀ ਕਿਰਪਾ ਹੋ ਗਈ, ਤਾਂ ਉਸ ਜੀਵ ਨੂੰ ਫਿਰ ਪਰਮਾਤਮਾ ਮਿਲ ਪੈਂਦਾ ਹੈ। ਇਸ ਤਰ੍ਹਾਂ ਭਾਈ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।